ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਤੇ ਵੱਡਾ ਐਕਸ਼ਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਇੱਕ ਕਰਕੇ bikram majithia ਦੇ ਸਾਰੇ ਰਸਤੇ ਬੰਦ ਕੀਤੇ ਜਾ ਰਹੇ ਨੇ। ਕਦੇ ਮੋਹਾਲੀ ਦੀ ਸਥਾਨਕ ਅਦਾਲਤ ਦਾ ਦਰਵਾਜ਼ਾ bikram majithia ਨੂੰ ਖੜਕਾਉਣਾ ਪੈਂਦਾ ਹੈ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ। ਜੇਕਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚੋਂ bikram majithia ਨੂੰ ਜ਼ਮਾਨਤ ਨਹੀਂ ਮਿਲਦੀ ਤਾਂ ਉਹਨਾਂ ਨੂੰ ਦਰਵਾਜ਼ਾ ਖੜਕਾਉਣਾ ਪਵੇਗਾ ਦੇਸ਼ ਦੀ ਮਾਣਯੋਗ ਸੁਪਰੀਮ ਕੋਰਟ ਅਦਾਲਤ ਦਾ।
ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੀਐਮ ਪੰਜਾਬ bhagwat maan ਦਾ bikram singh majithia ਦੇ ਖਿਲਾਫ ਵੱਡਾ ਐਕਸ਼ਨ। ਜੀ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਜੇਲ੍ਹ ਦੇ ਵਿੱਚ ਚੀਕਾਂ ਮਾਰਦੇ ਨੇ, ਕਿਉਂਕਿ ਸੀਐਮ ਪੰਜਾਬ bhagwat maan ਨੇ ਇੱਕ ਇੱਕ ਕਰਕੇ ਉਹਨਾਂ ਦੇ ਸਾਰੇ ਰਸਤੇ ਬੰਦ ਕਰ ਦਿੱਤੇ ਨੇ। ਇਹੀ ਵਜ੍ਹਾ ਹੈ ਕਿ ਮੋਹਾਲੀ ਦੀ ਅਦਾਲਤ ਤੇ ਹਰ ਅਦਾਲਤ ਦੇ ਵਿੱਚੋਂ bikram singh majithia ਦੀ ਜ਼ਮਾਨਤਾਂ ਜਿਹੜੀਆਂ ਨੇ ਰੱਦ ਕੀਤੀਆਂ ਜਾ ਰਹੀਆਂ ਨੇ ਤੇ bikram Singh singh majithia ਦੀ ਕੋਈ ਵੀ ਪਟੀਸ਼ਨ ਨਹੀਂ ਸੁਣੀ ਜਾ ਰਹੀ। ਤੇ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਰਿਪੋਰਟ ਹੈ ਵਿਜੀਲੈਂਸ ਡਿਪਾਰਟਮੈਂਟ ਨੇ ਅਦਾਲਤ ਦੇ ਵਿੱਚ ਪੇਸ਼ ਕਰ ਛੱਡੀ ਹੈ ਤੇ ਗੱਲ ਕੀਤੀ ਜਾ ਰਹੀ ਹੈ bikram singh majithia ਨੂੰ ਘੱਟੋ ਘੱਟ ਸੱਤ ਸਾਲ ਤੋਂ ਲੈ ਕੇ ਵੀਹ ਸਾਲ ਤੱਕ ਦੀ ਸਜ਼ਾ ਜਿਹੜੀ ਹੈ ਉਹ ਮਿਲ ਸਕਦੀ ਹੈ। ਇਹ ਸਾਰਾ ਕੀ ਮਾਮਲਾ ਹੈ, ਸੀਐਮ ਪੰਜਾਬ ਕੀ ਐਕਸ਼ਨ ਲੈਣ ਜਾ ਰਹੇ ਨੇ bikram singh majithia ਦੇ ਖਿਲਾਫ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਤੇ ਵੱਡਾ ਐਕਸ਼ਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਇੱਕ ਕਰਕੇ bikram majithia ਦੇ ਸਾਰੇ ਰਸਤੇ ਬੰਦ ਕੀਤੇ ਜਾ ਰਹੇ ਨੇ। ਕਦੇ ਮੋਹਾਲੀ ਦੀ ਸਥਾਨਕ ਅਦਾਲਤ ਦਾ ਦਰਵਾਜ਼ਾ bikram majithia ਨੂੰ ਖੜਕਾਉਣਾ ਪੈਂਦਾ ਹੈ, ਕਦੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ। ਜੇਕਰ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚੋਂ bikram majithia ਨੂੰ ਜ਼ਮਾਨਤ ਨਹੀਂ ਮਿਲਦੀ ਤਾਂ ਉਹਨਾਂ ਨੂੰ ਦਰਵਾਜ਼ਾ ਖੜਕਾਉਣਾ ਪਵੇਗਾ ਦੇਸ਼ ਦੀ ਮਾਣਯੋਗ ਸੁਪਰੀਮ ਕੋਰਟ ਅਦਾਲਤ ਦਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਪੁਲਿਸ ਅਤੇ ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਜਿਹੜੇ ਤੱਥ, ਜਿਹੜੇ ਸਬੂਤ ਪੇਸ਼ ਕੀਤੇ ਗਏ ਨੇ bikram majithia ਦੇ ਵਿਰੁੱਧ, ਉਹਨਾਂ ਨੂੰ ਲੈ ਕੇ ਫਿਰ ਦੁਬਾਰਾ ਟ੍ਰਾਇਲ, ਰਿਮਾਂਡ ਅਤੇ ਇੰਟਰੋਗੇਸ਼ਨ ਸਿੱਟ ਵੱਲੋਂ bikram majithia ਦੀ ਕੀਤੀ ਜਾਵੇਗੀ। Dera Beas ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਮੁਲਾਕਾਤ ਕੀਤੀ ਗਈ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ ਫਿਰ ਦੁਬਾਰਾ ਇੱਕ ਵਾਰ Dera Beas ਦੇ ਮੁਖੀ ਬਾਬਾ ਗੁਰਵਿੰਦਰ ਸਿੰਘ ਢਿੱਲੋਂ ਅਤੇ bikram majithia ਚਰਚਾ ਦਾ ਵਿਸ਼ਾ ਬਣ ਗਏ ਨੇ ਕਿ ਆਖਰਕਾਰ ਇਹਨਾਂ ਦਾ ਕਨੈਕਸ਼ਨ ਕੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਅੰਦਰੋਂ ਅੰਦਰੀ ਅੰਦਰੋਂ ਅੰਦਰੀ ਵੱਡੀਆਂ ਕਾਰਵਾਈਆਂ bikram majithia ਤੇ ਕਰ ਰਹੇ ਨੇ, ਖਾਸ ਕਰਕੇ ਉਹਨਾਂ ਦੇ ਸਾਕ ਸੰਬੰਧੀਆਂ ਤੇ ਵੀ, ਜਿਹੜੀਆਂ ਕੰਪਨੀਆਂ ਦੇ ਵਿੱਚ ਉਹਨਾਂ ਨੇ ਪੈਸਾ ਲਾਇਆ, ਜਿਨ੍ਹਾਂ ਨੂੰ ਸ਼ੈਲ ਕੰਪਨੀਆਂ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਗਨੀਵ ਕੌਰ ਮਜੀਠੀਆ ਤੋਂ ਇਲਾਵਾ ਗਨੀਵ ਕੌਰ ਮਜੀਠੀਆ ਦਾ ਸਕਾ ਭਰਾ ਗਜਪਤ ਗਰੇਵਾਲ ਸਿੰਘ ਤੇ ਵੀ ਵੱਡੀ ਜਿਹੜੀ ਹੈ ਕਾਰਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗੀ, ਕਿਉਂਕਿ ਵਾਰ-ਵਾਰ bikram majithia ਜਿਹੜੇ ਨੇ ਉਹ ਲਗਾਤਾਰ ਵਿਵਾਦਾਂ ਦੇ ਵਿੱਚ ਘਿਰ ਰਹੇ ਨੇ। ਦੱਸਿਆ ਜਾ ਰਿਹਾ ਕਿ bikram majithia Beas ਡੇਰੇ ਦੇ ਮੁਖੀ ਸਾਬਕਾ ਚਰਨ ਸਿੰਘ ਦੀ ਪੋਤੀ ਗਨੀਵ ਕੌਰ ਗਨੀਵ ਕੌਰ ਗਰੇਵਾਲ ਨਾਲ ਵਿਆਹ ਹੋਇਆ। ਮਜੀਠੀਆ ਜਦੋਂ ਅਕਾਲੀ ਭਾਜਪਾ ਸਰਕਾਰ ਦਾ ਊਰਜਾ ਮੰਤਰੀ ਸੀ ਤਾਂ ਇਸ ਨੇ ਬਿਆਸ ਦੇ ਆਸ-ਪਾਸ ਦੇ ਪਿੰਡਾਂ ਦੀ ਬਿਜਲੀ ਬੰਦ ਕਰਵਾ ਦੇਣੀ, ਰਸਤਿਆਂ ਵਿੱਚ ਟੋਏ ਪਟਵਾ ਕੇ ਤਕਰੀਬਨ ਦਸ ਪਿੰਡਾਂ ਦੀ ਦਸ ਹਜ਼ਾਰ ਏਕੜ ਜ਼ਮੀਨ ਕੌਡੀਆਂ ਦੇ ਭਾਅ ਖਰੀਦੀ। ਏਸ਼ੀਆ ਦਾ ਸਭ ਤੋਂ ਵੱਡਾ ਸੋਲਰ ਪਲਾਂਟ ਸਰਕਾਰੀ ਪੈਸੇ ਨਾਲ ਬਿਆਸ ਡੇਰੇ 'ਚ ਲਗਵਾਇਆ। ਮਹਿੰਗੇ ਭਾਅ ਬਿਜਲੀ ਦੀ ਖਰੀਦ ਦਾ ਠੇਕਾ ਦਿੱਤਾ ਗਿਆ। ਬਿਆਸ ਦਰਿਆ ਵਿੱਚ ਪਰਤ ਪਾ ਕੇ ਨਜਾਇਜ਼ ਕਬਜ਼ਾ ਕਰਨ ਅਤੇ ਕਰਨ ਦਾ ਕੰਮ ਅਜੇ ਵੀ ਜਾਰੀ ਹੈ, ਇਹ ਇਲਜ਼ਾਮ ਲੱਗੇ ਨੇ। ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾਈ ਜਾ ਰਹੀ ਹੈ ਕਿ Dera Beas ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਆਖਰਕਾਰ bikram majithia ਨੂੰ ਕਿਉਂ ਮਿਲਣ ਗਏ। ਬਾਬਾ ਚਰਨ ਸਿੰਘ ਚਰਨ ਸਿੰਘ ਦੇ ਦੋਹਤਿਆਂ ਦੀ ਕੰਪਨੀ ਰਨਬੈਕਸੀ ਦੀਆਂ ਲੈਬੋਰਟਰੀ ਵਿੱਚ ਸਪਲਾਈ ਸਪਲਾਈ ਕੀਤਾ। ਪੁਲਿਸ ਦੇ ਵਾਹਨਾਂ ਰਾਹੀਂ ਚਿੱਟਾ ਨਸ਼ਾ ਤਸਕਰਾਂ ਨੂੰ ਸਪਲਾਈ ਕੀਤਾ। ਹਿਮਾਚਲ ਦੀ ਰਨਬੈਕਸੀ ਫੈਕਟਰੀ ਤੋਂ ਕੈਨੇਡਾ ਦੇ ਦੇਸ਼ਾਂ ਕੈਨੇਡਾ ਦੇ ਨਸ਼ਾ ਤਸਕਰਾਂ ਨੂੰ ਚਿੱਟੇ ਦੇ ਕੈਮੀਕਲ ਸਪਲਾਈ ਕੀਤੇ। ਬਿਆਸ ਡੇਰੇ ਸਥਿਤ ਇੱਕ ਬੈਂਕ ਰਾਹੀਂ ਦੋ ਨੰਬਰ ਦਾ ਪੈਸਾ ਗੁਰਦਿੱਤ ਸਿੰਘ ਢਿੱਲੋਂ ਅਤੇ ਉਸ ਦੇ ਲੜਕਿਆਂ ਦੀ ਇੰਟਰਨੈਸ਼ਨਲ ਇਨਵੈਸਟਮੈਂਟ ਕੰਪਨੀ ਲੀਚ ਰੈਲੀਗੇਅਰ ਇੰਟਰਨੈਸ਼ਨਲ ਇਨਵੈਸਟਮੈਂਟ ਰਾਹੀਂ ਅਮਰੀਕਾ, ਬਰਤਾਨੀਆ, ਆਸਟ੍ਰੇਲੀਆ ਇਨਵੈਸਟਮੈਂਟ ਕੀਤਾ। ਡੇਰ ਬਿਆਸ ਡੇਰੇ ਸਥਿਤ ਕੇਨਰਾ ਬੈਂਕ ਦੇ ਮੈਨੇਜਰ ਦੀ ਹੱਤਿਆ ਸ਼ੱਕੀ ਹਾਲਾਤਾਂ ਤੇ ਪਰਦਾ ਪਾਉਣ ਵਾਲੇ ਮੰਤਰੀ ਮਜੀਠੀਆ ਦੀ ਸੀ। ਇਹ ਅਤਕਥਨੀ ਨਹੀਂ, ਇੰਨਾ ਤਾਂ ਪੰਜਾਬ ਨੂੰ ਅਬਦਾਲੀ ਨੇ ਵੀ ਨਹੀਂ ਲੁੱਟਿਆ ਜਿੰਨਾ ਬਾਦਲ ਮਜੀਠੀਆ ਨੇ ਲੁੱਟਿਆ। ਇੰਨਾ ਲੁੱਟ ਕੇ ਲੁੱਟ ਦਾ ਸਾਰਾ ਮਾਲ ਬਿਆਸ ਦੇ ਰਾਹੀਂ ਬਾਹਰ ਭੇਜਿਆ। ਇੱਕ ਜਿਹੜਾ ਆਪਣੇ ਆਪ ਨੂੰ ਬਾਬਾ ਕਹਾਉਂਦਾ ਹੈ, ਯਾਨੀ ਕਿ ਉਹਨਾਂ Dera Beas ਦੇ ਬਾਬਾ ਮੁਖੀ ਗੁਰਵਿੰਦਰ ਸਿੰਘ ਤੇ ਵੀ ਟਿੱਪਣੀ ਕੀਤੀ। ਸੋਸ਼ਲ ਮੀਡੀਆ ਤੇ ਵੱਡੇ ਪੱਧਰ ਤੇ ਡੀ ਐਸ ਧਾਲੀਵਾਲ ਦੀ ਪੋਸਟ ਅੱਗ ਵਾਂਗੂ ਫੈਲ ਰਹੀ ਹੈ ਕਿ ਕਿਸ ਤਰ੍ਹਾਂ ਸਾਰੇ ਪੈਸੇ ਨੂੰ ਅੰਜਾਮ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਵੱਲੋਂ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿ ਰਹੇ ਨੇ ਕਿ bikram majithia ਦੇ ਘਰ ਦੇ ਵਿੱਚ ਦੀਪਮਾਲਾ ਨਹੀਂ ਦੀਵਾਲੀ ਵਾਲੇ ਦਿਨ, ਕਿਉਂਕਿ ਇਹਨਾਂ ਨੇ ਚਿੱਟਾ ਵੇਚਿਆ। ਇਹਨਾਂ ਦੇ ਵਿਕੇ ਹੋਏ ਚਿੱਟੇ ਨਾਲ, ਇਹਨਾਂ ਦੇ ਵਿਕੇ ਹੋਏ ਚਿੱਟੇ ਦੇ ਸੇਵਨ ਕਰਨ ਨਾਲ ਪੰਜਾਬ ਦੇ ਹਜ਼ਾਰਾਂ ਨੌਜਵਾਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਇਹਨਾਂ ਦੇ ਚਿੱਟੇ ਦੇ ਬੀਜ ਦੇ ਨਾਲ ਪੰਜਾਬ ਦੇ ਨੌਜਵਾਨਾਂ ਦੀ ਨਸਲਕੁਸ਼ੀ ਹੋਈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ, ਇੱਕ ਤਾਂ ਵੱਡਾ ਕਾਰਾ ਕੀਤਾ ਕਾਂਗਰਸ ਨੇ ਉੱਨੀ ਸੌ ਚੁਰਾਸੀ ਦੇ ਵਿੱਚ, ਜਦੋਂ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ ਅਤੇ ਸਿੱਖ ਨੌਜਵਾਨਾਂ ਨੂੰ ਜਿਹੜਾ ਫੇਕ ਐਨਕਾਊਂਟਰ ਕਰ ਕਰਕੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹਨਾਂ ਦੀ ਨਸਲਕੁਸ਼ੀ ਕੀਤੀ ਨਸਲਕੁਸ਼ੀ ਕੀਤੀ ਗਈ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਨੇ, ਉਹਨਾਂ ਦੇ ਘਰ ਦੇ ਵਿੱਚ ਦੀਪਮਾਲਾ ਕਿਵੇਂ, ਉਹ ਕਿਵੇਂ ਲਗਜ਼ਰੀ ਗੱਡੀਆਂ ਵਿੱਚ ਘੁੰਮ ਸਕਦੇ ਨੇ? ਉਹਨਾਂ ਉੱਤੇ ਵੱਡੀਆਂ ਕਾਰਵਾਈਆਂ ਹੋਣਗੀਆਂ ਆਉਣ ਵਾਲੇ ਦਿਨਾਂ ਦੇ ਵਿੱਚ। ਜਿਹੜੇ ਇਹਨਾਂ ਵੱਲੋਂ ਕਾਲੇ ਧੰਦੇ ਚਲਾਏ ਜਾ ਰਹੇ ਸੀ, ਕਾਲੇ ਰੈਕਟਾਂ ਦੇ ਪਰਦੇ ਫਾਸ਼ ਹੋਣਗੇ। ਜਿਹੜਾ ਵੀ ਦੋਸ਼ੀ ਹੋਇਆ, ਉਸ ਨੂੰ ਸਜ਼ਾ ਮਿਲੇਗੀ। ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਨੇ ਇੱਕ ਵਾਰ ਫਿਰ ਕਹਿ ਦਿੱਤਾ ਹੈ ਕਿ ਉਸ ਰਿਪੋਰਟ ਦੇ ਵਿੱਚ ਜਿਹੜੀਆਂ ਕੰਪਨੀਆਂ ਦੇ ਵਿੱਚ ਇਹਨਾਂ ਨੇ ਪੈਸਾ ਲਗਾਇਆ, ਜਿਹੜੀਆਂ ਕੰਪਨੀਆਂ ਦੇ ਵਿੱਚ ਪੈਸਾ ਇਹਨਾਂ ਨੇ ਇਨਵੈਸਟਮੈਂਟ ਕੀਤਾ, ਜਿਹੜੀਆਂ ਜਿਹੜੇ ਜਿਹੜੇ ਦੇਸ਼ਾਂ ਨੂੰ ਇਹ ਪੈਸਾ ਭੇਜਿਆ ਗਿਆ, ਉਹ ਸਾਰੇ ਤੱਥ, ਉਹ ਸਾਰੇ ਸਬੂਤ ਵਿਜੀਲੈਂਸ ਦੇ ਸਭ ਉੱਚ ਅਧਿਕਾਰੀਆਂ ਦੇ ਕੋਲ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਨੇ। ਇਸ ਕਰਕੇ ਜਦੋਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਕਾਰਨ ਦੱਸੋ ਨੋਟਿਸ ਭੇਜਿਆ ਸੀ ਪੰਜਾਬ ਸਰਕਾਰ ਨੂੰ, ਤਾਂ ਪੰਜਾਬ ਸਰਕਾਰ ਨੇ ਝਟਪਟ ਵਿੱਚ ਜਵਾਬਦੇਹੀ ਦੇ ਦਿੱਤੀ bikram majithia ਦੇ ਵਿਰੁੱਧ ਕਿ ਕਿਹੜੇ ਕਾਰਨਾਂ ਕਰਕੇ ਪੰਜਾਬ ਸਰਕਾਰ, ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ bikram majithia ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ ਹੈ। ਗੱਲ ਕੀਤੀ ਜਾ ਰਹੀ ਹੈ ਏਸ਼ੀਆ ਦੇ ਸਭ ਤੋਂ ਵੱਡੇ ਸੋਲਰ ਸਿਸਟਮ ਦੀ, ਗੱਲ ਕੀਤੀ ਜਾ ਰਹੀ ਹੈ ਡੇਰਾ ਗੁਰਵਿੰਦਰ ਸਿੰਘ ਬਾਬਾ ਵੱਲੋਂ ਲਈਆਂ ਸਸਤੇ ਭਾਅ ਦੀਆਂ ਜ਼ਮੀਨਾਂ ਨੂੰ, ਗੱਲ ਕੀਤੀ ਜਾ ਰਹੀ ਹੈ ਕਿ ਪੈਸਾ ਬਾਬਾ ਚਰਨ ਸਿੰਘ ਦੇ ਜਿਹੜੇ ਸਾਬਕਾ ਜਿਹੜੇ ਮਰਹੂਮ Dera Beas ਦੇ ਮੁਖੀ ਸਨ, ਉਹਨਾਂ ਵੱਲੋਂ ਕਿਸ ਤਰ੍ਹਾਂ ਪੈਸਾ ਸਪੈਂਡ ਕੀਤਾ ਗਿਆ, ਬਾਹਰ ਦੀਆਂ ਕੰਪਨੀਆਂ ਦੇ ਵਿੱਚ ਕਿਸ ਤਰ੍ਹਾਂ ਦੀ ਇਨਵੋਲਵਮੈਂਟ ਸੀ bikram majithia ਦੀ, ਉਸ ਨੂੰ ਲੈ ਕੇ ਡੀਐਸ ਧਾਲੀਵਾਲ ਦੀ ਪੋਸਟ ਨੇ ਖੁਲਾਸੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਹਾਲੇ ਵੀ ਲੋਕਾਂ ਨੂੰ ਯਕੀਨ ਨਹੀਂ ਹੋਣਾ ਕਿ ਕਿਸ ਤਰ੍ਹਾਂ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਇਹਨਾਂ ਪਾਰਟੀਆਂ ਦੇ ਆਗੂਆਂ ਵੱਲੋਂ ਜਿਹੜਾ ਹੈ ਬੁੱਧੂ ਬਣਾਇਆ ਜਾਂਦਾ ਹੈ। ਬਾਅਦ ਵਿੱਚ ਸੱਤਾ ਵਿੱਚ ਆਉਂਦੇ ਨੇ, ਲੁੱਟਦੇ ਵੀ ਨੇ, ਕੁੱਟਦੇ ਵੀ ਨੇ ਤੇ ਫਿਰ ਚਿੱਟੇ ਵਰਗੀਆਂ ਚਿੱਟੇ ਵਰਗਾ ਨਾਮੁਰਾਦ ਨਸ਼ਾ ਪੰਜਾਬ ਦੇ ਵਿੱਚ ਵੇਚਿਆ ਵੀ ਜਾਂਦਾ ਹੈ। ਉਹਨਾਂ ਕਿਹਾ ਕਿ ਨਾਮੁਰਾਦ ਨਸ਼ੇ ਨੇ ਪੰਜਾਬ ਦੀ ਜਵਾਨੀ ਨੂੰ ਤਬਾਹ ਕਰ ਦਿੱਤਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਹ ਸਭ ਤੋਂ ਵਧੀਆ ਉਪਰਾਲਾ ਹੈ ਜੰਗ ਨਸ਼ਿਆਂ ਵਿਰੁੱਧ, ਜਿਸ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸ ਦੇ ਤਹਿਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਉਣ ਵਾਲੇ ਦਿਨਾਂ ਦੇ ਵਿੱਚ bikram majithia ਤੋਂ ਇਲਾਵਾ ਹੋਰ ਜਿਹੜੇ ਰਾਜਨੀਤਿਕ ਪਾਰਟੀਆਂ ਦੇ ਆਗੂ ਨੇ, ਉਹਨਾਂ ਉੱਤੇ ਵੱਡੀ ਕਾਰਵਾਈ ਕਰਨਗੇ। ਧੰਨਵਾਦ।
ਜੀ ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ Dera Beas ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਜੇਲ੍ਹ ਦੇ ਵਿੱਚ bikram singh majithia ਨਾਲ ਮੁਲਾਕਾਤ ਕੀਤੀ ਤੇ ਹੁਣ ਗੱਲ ਕੀਤੀ ਜਾ ਰਹੀ ਹੈ Dera Beas ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਮੁਲਾਕਾਤ ਕਰਨ ਤੇ ਬਹੁਤ ਵੱਡੀ ਕੰਟਰੋਵਰਸੀ ਕ੍ਰੀਏਟ ਹੋ ਗਈ ਹੈ, ਕਿਉਂਕਿ ਇਲਜ਼ਾਮ ਲੱਗਿਆ Dera Beas ਦੇ ਸਾਬਕਾ ਮੁਖੀ ਜਿਹੜੇ ਸਨ ਉਹਨਾਂ ਨੇ bikram singh majithia ਦੇ ਨਾਲ ਮਿਲ ਕੇ ਪੰਜਾਬ ਚੋਂ ਪੈਸਾ ਬਾਹਰ ਦੇ ਮੁਲਕਾਂ 'ਚ ਘੱਲਿਆ, ਸ਼ੈਲ ਕੰਪਨੀਆਂ ਬਣਾਈਆਂ ਤੇ bikram singh majithia ਨੇ ਬੜਾ ਹੀ ਜ਼ੁਲਮ ਕੀਤਾ ਪੰਜਾਬ ਦੇ ਲੋਕਾਂ ਤੇ, ਪਿੰਡਾਂ ਦੀ ਬਿਜਲੀਆਂ ਬੰਦ ਕਰਕੇ, ਰਸਤੇ ਬੰਦ ਕਰਕੇ ਕੋੜੀਆਂ ਦੇ ਭਾਅ ਜ਼ਮੀਨਾਂ ਖਰੀਦੀਆਂ ਤੇ ਅੱਜ ਉਹ ਜ਼ਮੀਨਾਂ ਜਿਹੜੀਆਂ ਨੇ ਅਰਬਾਂ ਰੁਪਏ ਦੀਆਂ ਜ਼ਮੀਨਾਂ ਨੇ। ਤੇ ਏਸ਼ੀਆ ਦਾ ਸਭ ਤੋਂ ਵੱਡਾ ਜਿਹੜਾ ਪਲਾਂਟ ਹੈ ਉਹ ਸਰਕਾਰੀ ਖਾਤੇ ਤੇ ਲਾਇਆ ਗਿਆ Dera Beas Beas ਪਿੰਡ ਦੇ ਵਿੱਚ ਤੇ ਡ- ਬਿਆਸ ਦਰਿਆ ਦੇ ਵਿੱਚ ਵੀ ਛੇੜਛਾੜ ਕੀਤੀ ਗਈ ਤੇ ਪੈਸਾ ਬਣਾਇਆ ਗਿਆ। ਯਾਨੀ ਕਿ bikram singh majithia ਨੇ ਦੋਵਾਂ ਹੱਥਾਂ ਦੇ ਨਾਲ ਪੰਜਾਬ ਨੂੰ ਲੁੱਟਿਆ ਤੇ ਕਹਿਣਾ ਹੈ ਕਿ ਜਿੰਨਾ ਅਬਦਾਲੀ ਨੇ ਨਹੀਂ ਸੀ ਪੰਜਾਬ ਨੂੰ ਲੁੱਟਿਆ, bikram singh majithia ਤੇ ਬਾਦਲ ਪਰਿਵਾਰ ਨੇ ਓਨਾ ਹੀ ਜ਼ਿਆਦਾ ਪੰਜਾਬ ਨੂੰ ਲੁੱਟਿਆ। ਤੇ Dera Beas ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੇ ਵੱਡੇ ਇਲਜ਼ਾਮ ਲੱਗ ਗਏ ਨੇ ਕਿ ਉਹ ਵੀ ਇਸ ਚੀਜ਼ ਦੇ ਵਿੱਚ ਮੁਲਵਸ ਨੇ, ਕਿਉਂਕਿ ਇੱਕ ਨਸ਼ੇ ਦਾ ਤਸਕਰ bikram singh majithia ਉਹਨੂੰ ਉਹਨਾਂ ਨੇ ਮੁਲਾਕਾਤ ਕੀਤੀ। ਤੇ ਸੀਐਮ ਪੰਜਾਬ bhagwat maan ਜਿਹੜੇ ਨੇ ਸਖਤ ਐਕਸ਼ਨ ਲੈਣ ਜਾ ਰਹੇ ਨੇ ਤੇ ਚਾਲੀ ਹਜ਼ਾਰ ਪੰਨਿਆਂ ਦੀ ਰਿਪੋਰਟ ਜਿਹੜੀ ਹੈ ਵਿਜੀਲੈਂਸ ਡਿਪਾਰਟਮੈਂਟ ਨੇ ਅਦਾਲਤ ਦੇ ਵਿੱਚ ਪੇਸ਼ ਕਰ ਛੱਡੀ ਹੈ ਤੇ bikram singh majithia ਦਾ ਬਚਣਾ ਕਿਸੇ ਵੀ ਸੂਰਤ ਮੁਮਕਿਨ ਨਹੀਂ ਹੈ। Bikram singh majithia, ਉਹਨਾਂ ਦੀ ਪਤਨੀ, ਉਹਨਾਂ ਦਾ ਸਾਲਾ sukhbir singh badal ਤੇ ਉਹਦੀ ਪਤਨੀ, ਇਹ ਸਾਰੇ ਜੇਲ੍ਹ ਦੇ ਵਿੱਚ ਜਾਣ ਵਾਲੇ ਨੇ, ਕਿਉਂਕਿ ਇਹਨਾਂ ਨੇ ਦੋਵਾਂ ਹੱਥਾਂ ਦੇ ਨਾਲ ਪੰਜਾਬ ਨੂੰ ਲੁੱਟਿਆ, ਪੰਜਾਬ ਦੇ ਵਿੱਚ ਚਿੱਟੇ ਨੂੰ ਆਮ ਕੀਤਾ, ਲੱਖਾਂ ਮਾਵਾਂ ਦੀ ਰੰਗਲੀਆਂ ਚੁੰਨੀਆਂ ਨੂੰ ਇਹਨਾਂ ਨੇ ਚਿੱਟਾ ਕੀਤਾ ਤੇ ਉਹ ਮਾਵਾਂ ਅੱਜ ਵੀ ਆਪਣੇ ਬੱਚਿਆਂ ਨੂੰ ਯਾਦ ਕਰਕੇ ਰੋਂਦੀਆਂ ਨੇ। ਤੇ ਸੀਐਮ ਪੰਜਾਬ ਕਿਸੇ ਵੀ ਸੂਰਤ ਇਹਨਾਂ ਨੂੰ ਮਾਫ ਨਹੀਂ ਕਰਨਗੇ। ਅਦਾਲਤਾਂ ਦੇ ਵਿੱਚੋਂ bikram singh majithia ਲਈ ਸਾਰੇ ਰਸਤੇ ਸੀਐਮ ਪੰਜਾਬ ਨੇ ਬੰਦ ਕਰ ਛੱਡੇ ਨੇ। ਮੋਹਾਲੀ ਦੀ ਅਦਾਲਤ 'ਚ ਜਾਂਦੇ ਨੇ, ਹ- ਹਰਿਆਣਾ ਦੀ ਅਦਾਲਤ 'ਚ ਜਾਂਦੇ ਨੇ, ਕਿਸੇ ਅਦਾਲਤ ਦੇ ਵਿੱਚੋਂ bikram singh majithia ਨੂੰ ਜ਼ਮਾਨਤ ਨਹੀਂ ਮਿਲ ਰਹੀ। ਤੇ ਤੁਸੀਂ ਕੀ ਸੋਚਦੇ ਹੋ bikram singh majithia ਨੂੰ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਮੁਲਾਕਾਤ ਦੇ ਬਾਰੇ 'ਚ ਤੇ ਜਿਹੜੀਆਂ ਗੱਲਾਂ ਕੀਤੀਆਂ ਗਈਆਂ Dera Beas ਦੇ ਬਾਰੇ 'ਚ, ਉਹਨਾਂ ਦੇ ਸਾਹਿਬਜ਼ਾਦਿਆਂ ਦੇ ਬਾਰੇ 'ਚ, ਉਹਨਾਂ ਦੇ ਬਾਰੇ 'ਚ ਤੁਹਾਡੀ ਕੀ ਰਾਏ ਹੈ, ਕਮੈਂਟ ਦੇ ਵਿੱਚ ਦੱਸਿਓ। ਵੀਡੀਓ ਚੰਗੀ ਲੱਗੀ ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।